ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ, ਜਿਵੇਂ ਯੂਕੇ, ਯੂਐਸ, ਕੈਨੇਡਾ ਜਾਂ ਫਿਰ ਜਰਮਨੀ, ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ। First time ever in Rajpura, ten plus international university ਦੇ ਐਕਸਪਰਟ ਹੋਣਗੇ ਥਿਕਸ ਵਿੱਚ, ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ, ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ the spot assess ਕਰਨਗੇ। ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕ ਹੀ। ਤੇ ਇੱਕ ਹੋਰ ਗੱਲ, ਜੋ ਵੀ ਸਟੂਡੈਂਟ ਉਸ ਦਿਨ ਰਿਟੇਨ ਹੋਏਗਾ, ਥਿਕਸ ਉਹਨਾਂ ਤੋਂ ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕਰੇਗਾ। ਜੀ, ਬਿਲਕੁਲ ਸਹੀ ਸੁਣਿਆ, ਨੋ ਪ੍ਰੋਸੈਸਿੰਗ ਫੀ। ਵਧੇਰੀ ਜਾਣਕਾਰੀ ਲਈ ਵਿਜ਼ਿਟ ਕਰੋ ਥਿਕਸ ਇਮੀਗ੍ਰੇਸ਼ਨ ਜਾਂ ਫਿਰ ਕਾਲ ਕਰੋ ਨੀਚੇ ਦਿੱਤੇ ਗਏ ਨੰਬਰਾਂ ਤੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਗੁੰਡਾਗਰਦੀ ਹਾਏ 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 ਹਾਏ! ਗੁੰਡਾਗਰਦੀ ਹਾਏ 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 ਹਾਏ! ਪੰਜਾਬ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਗੁੰਡਾਗਰਦੀ ਹਾਏ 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 ਹਾਏ! ਗੁੰਡਾਗਰਦੀ ਹਾਏ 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 ਹਾਏ! ਪੰਜਾਬ ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਗਰੀਬਾਂ ਦੀ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ।
ਅਸੀਂ ਅੱਜ ਪਹੁੰਚੇ ਹਾਂ ਰਾਜਪੁਰਾ ਦੇ ਲੋਕ ਭਲਾਈ ਟਰਸਟ ਦੇ ਦਫ਼ਤਰ ਦੇ ਵਿੱਚ, ਜਿੱਥੇ ਅੱਜ ਸਵੇਰੇ ਲੋਕ ਭਲਾਈ ਟਰਸਟ ਦੇ ਜਿਹੜੇ ਪ੍ਰਧਾਨ ਹੈ ਜਗਦੀਸ਼ ਜੱਗਾ ਜੀ, ਉਹਨਾਂ ਵੱਲੋਂ ਜਿਹੜੇ ਆ ਹਰ ਮਹੀਨੇ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੇ ਪੈਨਸ਼ਨ ਬਜ਼ੁਰਗਾਂ ਨੂੰ, ਜ਼ਰੂਰਤਮੰਦਾਂ ਨੂੰ ਜਿਹੜੀ ਵੰਡੀ ਜਾਣੀ ਸੀ। ਜਦੋਂ ਇੱਥੇ ਅੱਜ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ ਸੀ ਲੋਕ ਭਲਾਈ ਟਰਸਟ ਦੇ ਦਫ਼ਤਰ ਦੇ ਵਿੱਚ, ਤਾਂ ਉੱਥੇ ਪੁਲਿਸ ਆਂਦੀ ਹੈ ਔਰ ਪੁਲਿਸ ਆ ਕੇ ਇਸ ਪੈਨਸ਼ਨ ਵੰਡ ਸਮਾਰੋਹ ਨੂੰ ਬੰਦ ਕਰਵਾ ਦਿੰਦੀ ਹੈ। ਔਰ ਉੱਥੇ ਹੀ ਜਿਹੜੇ ਇੱਥੇ ਜਿਹੜੇ ਜਗਦੀਸ਼ ਜੱਗਾ, ਉਹਨਾਂ ਦੇ ਹੋਰ ਸਾਥੀ ਸੀ, ਉਹਨਾਂ ਨੂੰ ਅਰੈਸਟ ਕਰਕੇ ਜਿਹੜੇ ਇੱਥੇ ਕਸਤੂਰਬਾ ਚੌਕੀ ਜਿਹੜੇ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਇੱਥੇ ਕਾਫੀ ਰੌਲਾ ਜਿਹੜਾ ਪੈਂਦਾ ਹੈ ਔਰ ਬਜ਼ੁਰਗ ਮਾਤਾਵਾਂ, ਭੈਣਾਂ ਜਿਹੜੀਆਂ, ਉਹਨਾਂ ਵੱਲੋਂ ਵੀ ਜਿਹੜਾ ਹੈ ਇਸ ਗੱਲ ਦਾ ਜਿਹੜਾ ਕਾਫੀ ਵਿਰੋਧ ਕੀਤਾ ਜਾਂਦਾ ਹੈ ਔਰ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਉਹ ਇਕੱਠੇ ਹੋ ਕੇ ਨਾਅਰੇਬਾਜ਼ੀ ਵੀ ਕੀਤੀ ਜਾਂਦੀ ਹੈ। ਪੁਲਿਸ ਵੱਲੋਂ ਜਿਹੜੀ ਇਸ ਧੱਕੇਸ਼ਾਹੀ ਕੀਤੀ ਗਈ ਹੈ, ਇੱਥੇ ਪੱਤਰਕਾਰਾਂ ਨਾਲ ਵੀ ਜਿਹੜਾ ਕੁਝ ਮੋਬਾਈਲ ਵਗੈਰਾ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਦੇ ਵੀਡੀਓ ਵਗੈਰਾ ਡਿਲੀਟ ਕੀਤੀ ਗਈ ਹੈ। ਜਿਹੜੀ ਹੈ ਇਸ ਤਰੀਕੇ ਦੀ ਜਿਹੜੀਆਂ ਗੱਲਾਂ ਹੋਈਆਂ, ਸਾਰੀ ਅਸੀਂ ਐਸਐਚਓ ਸਾਹਿਬ ਨਾਲ ਜਿਹੜੀ ਗੱਲ ਹੋਈ ਹੈ, ਉਹ ਵੀ ਅਸੀਂ ਤੁਹਾਨੂੰ ਕਰਾਉਂਦੇ ਹਾਂ। ਔਰ ਜਗਦੀਸ਼ ਜੱਗਾ ਜੀ ਨੇ ਜੋ ਕਿਹਾ ਇੱਥੇ ਛੁ- ਉੱਥੋਂ ਸਿਟੀ ਥਾਣੇ ਤੋਂ ਆ ਕੇ ਬਾਅਦ ਜਿਹੜਾ ਜਗਦੀਸ਼ ਜੱਗਾ ਜੀ ਨੇ ਕਿਹਾ ਕਿ ਇਸ ਤਰੀਕੇ ਦੇ ਜਿਹੜੇ ਲੋਕ ਭਲਾਈ ਕੰਮ ਨੇ, ਟਰਸਟ, ਲੋਕ ਭਲਾਈ ਟਰਸਟ ਦੇ ਜਿਹੜੇ ਕੰਮ ਹੈ, ਸਾਰੇ ਦੇ ਸਾਰੇ ਉਸ ਤਰੀਕੇ ਚੱਲਦੇ ਰਹਿਣਗੇ। ਔਰ ਹੁਣ ਵੀ ਅਸੀਂ ਦੇਖ ਰਹੇ ਹਾਂ ਇੱਥੇ ਸੈਂਕੜੋਂ ਦੀ ਸੰਖਿਆ ਦੇ ਵਿੱਚ ਮਹਿਲਾਵਾਂ ਜਿਹੜੀਆਂ ਹੈਗੀਆਂ ਪਹੁੰਚੀਆਂ ਹੋਈਆਂ ਨੇ ਔਰ ਉਸ ਤੋਂ ਬਾਅਦ ਵੀ ਪੈਨਸ਼ਨ ਵੰਡ ਜਿਹੜਾ ਸਮਾਰੋਹ ਚੱਲ ਰਿਹਾ ਹੈਗਾ। ਉਹਨਾਂ ਨੇ ਕੀ ਕੀ ਕਿਹਾ, ਜੱਗਾ ਜੀ ਨੇ ਕੀ ਕਿਹਾ, ਐਸਐਚਓ ਸਾਹਿਬ ਨੇ ਕੀ ਕਿਹਾ, ਅਸੀਂ ਸਾਰੀ ਤੁਹਾਨੂੰ ਅੱਜ ਸੁਣਾਉਂਦੇ ਹਾਂ।
ਕਰੀਏ ਸ਼ੁਰੂ?
ਹਾਂਜੀ ਹਾਂਜੀ ਸਰ।
ਸਰ, ਅੱਜ ਇੱਥੇ ਤੁਸੀਂ ਆਏ ਹੋ ਆਪਣੇ ਲੋਕ ਭਲਾਈ ਟਰਸਟ ਦੇ ਦਫ਼ਤਰ ਦੇ ਵਿੱਚ, ਇੱਥੋਂ ਕੀ ਕਾਰਵਾਈ ਹੋਈ ਹੈ ਸਰ?
ਇਹ ਕਾਰਵਾਈ ਕੋਈ ਨਹੀਂ ਜੀ, ਕੋਈ ਇਹਨਾਂ ਦਾ ਛੋਟਾ ਜਿਹਾ ਇਕੱਠ ਸੀਗਾ, ਉਹ ਅਸੀਂ ਪਰਮਿਸ਼ਨ ਇਹਨਾਂ ਨੂੰ ਦਿਖਾਉਣ ਲਈ ਕਿਹਾ ਸੀ, ਜਿਹੜੇ ਇਹਨਾਂ ਕੋਲ ਕੋਈ ਪਰਮਿਸ਼ਨ ਹੈ ਨਹੀਂ ਇਕੱਠ ਦੀ ਜਾਂ ਮਤਲਬ ਉਹ ਕਹਿੰਦੇ ਕੋਈ ਗੱਲ ਨਹੀਂ, ਇਹਨਾਂ ਨੇ ਪੋਸਟਪੋਨ ਕਰਤਾ, ਨੋ ਪ੍ਰੋਬਲਮ, ਕੋਈ ਗੱਲ ਨਹੀਂ।
ਸਰ, ਲੋਕ ਭਲਾਈ ਟਰਸਟ ਹੈ ਔਰ ਇਹ ਜਿਹੜਾ ਪ੍ਰੋਗਰਾਮ ਹੈ ਅੰਦਰ ਹੋ ਰਿਹਾ, ਜਿਹੜਾ ਚਾਰ ਦੀਵਾਰੀ ਪ੍ਰੋਗਰਾਮ ਹੋ ਰਿਹਾ ਹੋਵੇ, ਉਹਦੀ ਕਾਹਦੀ ਪਰਮਿਸ਼ਨ ਦੀ ਜ਼ਰੂਰਤ ਹੁੰਦੀ ਹੈ ਸਰ?
ਨਹੀਂ, ਕੋਈ ਨਹੀਂ ਜੀ, ਉਹਨਾਂ ਨਾਲ ਹੋ ਗਈ ਗੱਲ ਆਪਣੀ, ਉਹ ਕਹਿੰਦੇ ਅਸੀਂ ਪਰਮਿਸ਼ਨ ਦੀ ਅ, ਮੰਗ ਕਰਾਂਗੇ, ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ।
ਤੁਸੀਂ ਪਤਾ ਲੱਗਿਆ ਵੀ ਇਹਨਾਂ ਦੇ ਆਪਦੇ ਨੂੰ ਕਿਸੇ ਨੂੰ ਅਰੈਸਟ ਵੀ ਕੀਤਾ ਹੈ।
ਨਹੀਂ ਨਹੀਂ, ਕੋਈ ਅਰੈਸਟ ਨਹੀਂ ਕੀਤਾ ਜੀ ਕਿਸੇ ਨੇ।
ਕਿਸੇ
ਸਰ, ਪਰਸੋਂ ਵੀ ਕਾਰਵਾਈ ਹੋਈ ਸੀ, ਅੱਜ ਫੇਰ ਕਾਰਵਾਈ ਹੋ ਰਹੀ ਹੈ। ਇਹ ਕੱਲ ਵੀਡੀਓ ਪਾਉਣ ਤੇ ਹੋਈ ਹੈ ਜਾਂ ਹੋਰ ਕੋਈ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ, ਨਾ ਹੀ ਕੋਈ ਕਾਰਵਾਈ ਹੋਈ ਆ। ਓਨਲੀ ਅਸੀਂ ਇਹਨਾਂ ਨੂੰ ਪਰਮਿਸ਼ਨ ਬਾਰੇ ਹੀ ਪੁੱਛਿਆ, ਇਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈ ਨਹੀਂ ਇਸ ਚੀਜ਼ ਦੀ, ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਨਹੀਂ, ਜੋ ਪਤਾ ਲੱਗਿਆ ਵੀ ਕਸਤੁਰਬਾ ਚੌਕੀ ਲੈ ਕੇ ਗਏ ਆ ਇੱਥੇ ਇਹਨਾਂ ਦੇ ਜਿਹੜੇ ਹੈਗੇ ਆਗੂ ਸਾਹਿਬਾਨ, ਜੱਗਾ ਜੀ ਹੋ ਗਏ, ਹੋਰ ਉਹਨਾਂ ਦੇ ਨਾਲ ਸਾਥੀ ਗਏ ਆ।
ਨਹੀਂ, ਇਹੋ ਜਿਹਾ ਕੁਝ ਨਹੀਂ, ਸ਼ਾਇਦ ਉਹ ਆਪ ਖੁਦ ਕੋਈ ਪਰਮਿਸ਼ਨ ਬਾਰੇ ਚੱਕਰ 'ਚ ਗਏ ਹੋਣਗੇ, ਇਹੋ ਜਿਹਾ ਕੋਈ ਗੱਲ
ਸਰ, ਪੰਦਰਾਂ ਵੀਹ ਸਾਲਾਂ ਤੋਂ ਕਰ ਰਹੇ ਹਾਂ ਪੈਨਸ਼ਨ ਵੰਡ ਰਹੇ ਹਾਂ, ਅੱਜ ਤੱਕ ਹੋਈ ਹੈ ਗੱਲ।
ਚਲੋ ਇਹ ਹੁਣ ਵੀ ਕੋਈ ਗੱਲ ਨਹੀਂ ਹੈ ਜੀ, ਅਸੀਂ ਉਹਨਾਂ ਨਾਲ ਸਾਡੇ ਨਾਲ ਫੇਸ 'ਚ ਨੇ ਉਹ, ਨੋ ਪ੍ਰੋਬਲਮ।
ਇਹ ਸਰ ਕੋਈ ਰਾਜਨੀਤਿਕ ਇਹ ਰਾਜਨੀਤਿਕ ਕੋਈ ਆਦੇਸ਼ ਹੈ ਕਿ ਸਰਕਾਰ ਦੇ ਆਦੇਸ਼ ਹੈ?
ਨਹੀਂ ਨਹੀਂ, ਇਹੋ ਜਿਹਾ ਰਾਜਨੀਤੀ ਕੋਈ ਨਹੀਂ ਜੀ, ਨਾ ਹੀ ਕਿਸੇ ਤੋਂ ਉੱਪਰੋਂ ਇੰਨੇ ਆਦੇਸ਼ ਨੇ, ਸਿਰਫ ਓਨਲੀ ਪਰਮਿਸ਼ਨ ਦਾ ਹੈਗਾ ਆ, ਉਹ ਜਿਹੜਾ ਪਰਮਿਸ਼ਨ ਹੀ ਅਸੀਂ ਇਹਨਾਂ ਨੂੰ ਅਹ, ਦਿਖਾਉਣ ਲਈ ਕਿਹਾ ਸੀ।
ਨਹੀਂ, ਪਰਮਿਸ਼ਨ ਸਰ, ਫਿਰ ਦੁਬਾਰਾ ਮੇਰਾ ਰਿਪੀਟ ਹੈ ਸਵਾਲ, ਇਹ ਸੜਕ ਤੇ ਹੁੰਦੀ ਹੈ ਜਾਂ ਆਪਣੇ ਘਰ ਦੇ ਵਿੱਚ ਕੋਈ ਮੀਟਿੰਗ ਕਰੇ ਉਹਦੇ 'ਚ ਹੁੰਦੀ ਹੈ?
ਦੇਖੋ, ਪਰਮਿਸ਼ਨ ਤਾਂ ਜੀ ਕੋਈ ਵੀ ਕੋਈ ਸਾਊਂਡ ਕੋਈ ਕੋਈ ਹਰ ਇੱਕ ਚੀਜ਼ ਦੀ ਪਰਮਿਸ਼ਨ ਹੁੰਦੀ ਹੈ, ਤੁਹਾਨੂੰ ਖੁਦ ਪਤਾ ਹੀ, ਉਹ ਚੀਜ਼ ਦੀ ਪਰਮਿਸ਼ਨ ਹੀ ਅਸੀਂ ਮੰਗੀ ਸੀ ਇਹਨਾਂ ਤੋਂ, ਉਹ ਚੀਜ਼ ਦੀ ਪਰਮਿਸ਼ਨ ਹੀ ਨਹੀਂ ਦਿਖਾ ਸਕੇ, ਇਸ ਕਰਕੇ ਉਹ ਕਹਿੰਦੇ ਅੱਗੇ ਨੂੰ ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਇਹ ਪਿੰਡਾਂ ਤੋਂ ਪੈਨਸ਼ਨਰਸ ਲੇਡੀਜ਼ ਆ ਰਹੇ हैं, ਉਹ ਵੀ ਵਾਪਸ ਜਾ ਰਹੇ ਹੈ ਹਰਾਸ ਹੋ ਕੇ।
ਉਹ ਦੇਖ ਲੈਂਦੇ ਹਾਂ ਜੀ ਅਸੀਂ ਕਿਹੜੇ ਨੇ ਕੌਣ ਨੇ, ਉਹ ਅਸੀਂ ਪਤਾ ਕਰ ਲਾਂਗੇ।
ਸਰ, ਇਹਦੇ ਨਾਲ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੀ ਤੋਂ ਬਦਨਾਮੀ ਹੋ ਰਹੀ ਹੈ ਵੀ ਸਰਕਾਰ ਜਿਹੜੇ ਬਜ਼ੁਰਗ ਹੈ ਇੱਥੇ ਪੈਨਸ਼ਨ ਲੈਣ ਆਏ ਸੀ ਵੀ ਇਹ ਧੱਕਾ ਹੋ ਰਿਹਾ ਉਹਨਾਂ ਨਾਲ।
ਨਹੀਂ ਨਹੀਂ, ਐਸਾ ਇਹੋ ਜਿਹਾ ਕੋਈ ਗੱਲ ਨਹੀਂ ਜੀ, ਐਸੀ ਕੋਈ ਗੱਲ ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਗ੍ਰਿਫਤਾਰ ਨਹੀਂ, ਕੋਈ ਗੱਲ ਨਹੀਂ। Okay, thank you.
Punjab ਸਰਕਾਰ ਮੁਰਦਾਬਾਦ, ਗਰੀਬਾਂ ਦੀ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਜਗਦੀਸ਼ ਕੁਮਾਰ ਜੀ ਜੱਗਾ ਜਿੰਦਾਬਾਦ, ਜਗਦੀਸ਼ ਕੁਮਾਰ ਜੀ ਜੱਗਾ ਜਿੰਦਾਬਾਦ। ਗਰੀਬਾਂ ਦਾ ਮਸੀਹਾ ਜਿੰਦਾਬਾਦ, ਗਰੀਬਾਂ ਦਾ ਮਸੀਹਾ ਜਿੰਦਾਬਾਦ, ਗਰੀਬਾਂ ਦਾ ਮਸੀਹਾ।
ਪ੍ਰਧਾਨ ਜੀ, ਅੱਜ ਤੁਸੀਂ ਜਿਹੜਾ ਲੋਕ ਭਲਾਈ ਟਰਸਟ ਵੱਲੋਂ ਪੈਨਸ਼ਨ ਜਿਹੜੀ ਵੰਡ ਰਹੇ ਸੀ, ਉਸ ਤੋਂ ਬਾਅਦ ਪੁਲਿਸ ਵਾਲੇ ਆ ਕੇ ਬੰਦ ਕਰਾ ਕੇ ਗਏ ਆ ਔਰ ਤੁਹਾਨੂੰ ਅਰੈਸਟ ਕਰਕੇ ਲੈ ਗਏ, ਕੀ ਕਹਿਣਾ ਚਾਹੁੰਦੇ ਹੋ?
ਪ੍ਰੇਮੀ ਜੀ, ਮੈਂ ਇਹ ਗੱਲ ਕਹਿ ਸਕਦਾ ਵੀ ਜਦੋਂ ਦੀ ਸਾਡੀ ਅਹ, ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ ਤਾਂ ਇਹਨਾਂ ਨੇ ਇੰਨ- ਇੰਨਾ ਵੱਡਾ ਇਕੱਠ ਹੋਇਆ ਤੇ ਘਬਰਾ ਗਈ ਹੈ ਸਰਕਾਰ ਵੀ। ਉਹਨਾਂ ਨੇ ਦੇਖ ਲਿਆ ਵੀ ਇਕੱਠ ਨੂੰ ਦੇਖ ਕੇ ਵੀ ਦੋ ਹਜ਼ਾਰ ਸਤਾਈ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅਹ, ਪਾ- ਆ ਰਹੀ ਹੈ ਤੇ।
ਮੈਂ ਤਾਂ ਇਹ ਗੱਲ ਕਹਿ ਸਕਦਾ, ਜਿਹੜਾ ਅਸੀਂ ਅੱਜ ਜਿਹੜਾ ਫੰਕਸ਼ਨ ਸੀਗਾ, ਕੋਈ ਪਾਰਟੀ ਵੱਲੋਂ ਕੋਈ ਫੰਕਸ਼ਨ ਨਹੀਂ ਸੀਗਾ। ਅਸੀਂ ਇੱਕ ਲੋਕ ਭਲਾਈ ਟਰਸਟ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਸਤਾਰਾਂ ਸਾਲਾਂ ਤੋਂ ਅਸੀਂ ਇੱਕ ਲੋਕ ਭਲਾਈ ਟਰਸਟ ਚਲਾ ਰਹੇ, ਜਿਹਦੇ ਜਿਹਦਾ ਪ੍ਰਧਾਨ ਮੈਂ ਹੈਗਾ, ਤੇ ਉਹਦੇ ਚ ਅਸੀਂ ਸੈਂਕੜੇ ਸੇਵਾਵਾਂ ਅਸੀਂ ਭਾਰਤੀ ਆਪਣਾ ਲੋਕ ਭਲਾਈ ਟਰਸਟ ਵੱਲੋਂ ਦੇ ਰਹੇ ਹਾਂ। ਤੇ ਉਹਦੇ ਚ ਇੱਕ ਪੈਨਸ਼ਨ ਵੀ ਅਸੀਂ ਇਹ ਵੀ ਜਿਹੜੇ ਹਰ ਮਹੀਨੇ ਪੈਨਸ਼ਨ ਦਿੰਦੇ ਆ, ਤੇ ਪੰਦਰਾਂ ਸੌ ਬਜ਼ੁਰਗ ਔਰਤਾਂ ਨੂੰ, ਮੈਂ ਨਹੀਂ ਕਹਿੰਦਾ ਬਜ਼ੁਰਗ ਔਰਤਾਂ ਨੂੰ, ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਕਮਾਈ ਹੈ। ਦੇਖੋ, ਮੇਰੀ ਸਾਰੀਆਂ ਮਾਵਾਂ ਖੜੀਆਂ ਅਜੇ ਤਾਂ ਇਹਨਾਂ ਨੇ ਤੇ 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 ਅਸੀਂ ਅੱਜ ਇਹ ਪੈਨਸ਼ਨ ਸਮਾਰੋਹ ਰੱਖਿਆ ਹੋਇਆ ਸੀਗਾ। ਪਹਿਲਾਂ ਐਤਵਾਰ ਇਹਨਾਂ ਨੇ, ਪੰਜਾਬ ਪੁਲਿਸ ਨੇ ਆ ਕੇ ਐਤਵਾਰ ਸਾਡਾ ਪੈਨਸ਼ਨ ਦੇ ਰਹੇ ਸੀ, ਉਹ ਬੰਦ ਕਰਾਈ। ਤੇ ਮੈਂ ਕੱਲ ਇਹੀ ਗੱਲ ਕਹੀ ਲਾਈਵ ਹੋ ਕੇ ਵੀ ਮੈਂ ਜਦ ਤੱਕ ਮੇਰੀ ਜਾਨ ਹੈ, ਲੋਕ ਭਲਾਈ ਟਰਸਟ ਆਪਣਾ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਦਾ ਰਹੇਗਾ ਤੇ ਹਲਕਾ ਰਾਜਪੁਰਾ ਦੇ ਲੋਕਾਂ ਦੀ ਮਦਦ ਕਰਦਾ ਰਹੇਗਾ। ਤੇ ਅੱਜ ਸਵੇਰੇ ਸਵੇਰੇ ਹੀ ਨੌ ਵਜੇ ਇਹਨਾਂ ਨੇ ਇੱਥੇ ਛਾਵਣੀ ਛਾਵਣੀ ਬਣਾਤੀ ਪੂਰੀ। ਮੈਂ ਕਹਿੰਦਾ ਘੱਟੋ ਘੱਟ ਸੌ ਦੋ ਸੌ ਪੁਲਿਸ ਮੁਲਾਜ਼ਮ ਇੱਥੇ ਖੜ ਗਿਆ ਸੀਗਾ ਤੇ ਆ ਕੇ ਸਾਡੇ ਜਿੰਨੇ ਵੀ ਟਰਸਟ ਦੇ ਮੈਂਬਰ ਸੀ, ਉਹਨਾਂ ਨੂੰ ਭਜਾਇਆ ਤੇ ਮੈਨੂੰ ਅੰਦਰ ਕਰਾਤ ਕਰਤਾ। ਪਰ ਮੈਂ ਇਹਦੇ ਚ ਪੰਜਾਬ ਪੁਲਿਸ ਦਾ ਕੋਈ ਕਸੂਰ ਨਹੀਂ ਗਿਣਦਾ। ਮੈਂ ਇਹ ਸਾਰਾ ਪੰਜਾਬ ਸਰਕਾਰ ਨੂੰ ਜਿਹੜੇ ਹੁਕਮ ਦਿੱਤੇ ਪੰਜਾਬ ਪੁਲਿਸ ਨੂੰ, ਉਹੀ ਦੇ ਉਹੀ ਇਹਨਾਂ ਨੇ ਮੰਨਣ ਉਹ ਕੀਤੇ ਆ। ਇਹ ਸਾਰਾ ਕਸੂਰ ਇਹ ਇਹ ਲੁੱਟੂ ਸਰਕਾਰ ਦਾ ਹੈਗਾ, ਗਰੀਬਾਂ ਦੇ ਹੱਕ ਖੋਹਣ ਵਾਲੀ ਸਰਕਾਰ ਦਾ ਕਸੂਰ ਹੈ।
ਜੱਗਾ ਜੀ, ਜਿਹੜਾ ਪੰਜਾਬ ਸਰਕਾਰ ਜਿਹੜੀ ਹੈ ਬੀਜੇਪੀ ਦੇ ਜਿਹੜੇ ਕੈਂਪ ਲੱਗ ਰਹੇ ਆ, ਉਹਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ, ਇਹ ਵੀ ਉਹਦਾ ਹਿੱਸਾ ਹੈ?
ਮੈਂ ਤਾਂ ਉਹੀ ਗੱਲ ਕਰ ਰਿਹਾ। ਚਲੋ ਇਹ ਤਾਂ ਮੈਂ ਕਹਿੰਦਾ ਸਰਕਾਰ ਪਾਰਟੀਆਂ ਨਾਲ ਕਰਦੀ ਹੁੰਦੀ ਹੈ, ਭਾਰਤੀ ਜਨਤਾ ਪਾਰਟੀ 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 ਇੱਕ ਦੂਜੇ ਨਾਲ ਕਰਦੀ ਹੋਣੀ ਹੈ, ਕਰਦੀ ਹੁੰਦੀ ਹੈ। ਚਲੋ ਜੋ ਵੀ ਉਹਨਾਂ ਦਾ ਹੈ ਵੀ ਮੈਂ ਉਸ ਕੈਂਪ ਹੁਣ ਬੰਦ ਕਰਾ ਰਿਹਾ। ਕੈਂਪ ਵਿੱਚ ਕਿਹਦਾ ਫਾਇਦਾ ਹੋ ਰਿਹਾ? ਪਿੰਡਾਂ 'ਚ ਕਿਹਦਾ ਫਾਇਦਾ ਹੋ ਰਿਹਾ? ਗਰੀਬ ਲੋਕਾਂ ਦਾ ਫਾਇਦਾ ਹੋ ਰਿਹਾ, ਜ਼ਰੂਰਤਮੰਦ ਲੋਕਾਂ ਦਾ ਫਾਇਦਾ ਹੋ ਰਿਹਾ। ਇੱਕ ਲੱਖ, ਕੱਲ ਮੈਂ ਸੁਣ ਰਿਹਾ ਸੀ, ਦੋ ਲੱਖ ਦੇ ਕਰੀਬ ਆਯੁਸ਼ਮਾਨ ਕਾਰਡ ਬਣਾਤੇ ਜਿਹੜੇ ਮੋਦੀ ਸਰਕਾਰ ਦੇ ਨੇ। ਇਹੋ ਜਿਹੇ ਕਈ ਸਕੀਮਾਂ ਨੇ। ਇਹ ਗਰੀਬਾਂ ਦੇ ਮਤਲਬ ਕਹਿਣ ਦਾ ਭਾਵ ਹੈ, ਜਦੋਂ ਇਹ ਸਰਕਾਰ ਆਈ ਸੀ, ਅਸੀਂ ਇਹ ਕਹਿੰਦੇ ਵੀ ਇਹ ਗਰੀਬਾਂ ਦੇ ਹੱਕ ਦੀ ਸਰਕਾਰ ਹੈ। ਇਹ ਤਾਂ ਗਰੀਬਾਂ ਨੂੰ ਲੁੱਟਣ ਵਾਸਤੇ ਆਈ ਹੈ, ਗਰੀਬਾਂ ਦੇ ਹੱਕ ਖੋਹਣ ਵਾਸਤੇ ਸਰਕਾਰ ਆਈ ਹੈ। ਤੇ ਮੈਂ ਅੱਜ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਮੇਰੀ ਜਾਨ ਚਲੀ ਜਾਵੇ ਜਾਂ ਮੇਰੇ ਜਦ ਤੱਕ ਮੇਰੇ ਜਾਨ ਹੈ, ਮੈਂ ਹਲਕਾ ਰਾਜਪੁਰਾ ਦੇ ਲੋਕਾਂ ਦੀ ਤੇ ਮੈਂ ਆਪਣੀ ਮਾਵਾਂ ਦੀ ਸੇਵਾ ਕਰਦਾ ਰਹਾਂਗਾ। ਜੋ ਮਰਜ਼ੀ ਇਹਨਾਂ ਨੇ, ਮੈਂ ਤਾਂ ਅੱਜ ਵੀ ਕਿਹਾ, ਮੇਰੇ ਤੇ ਦਿਓ ਪਰਚਾ ਜਿਹੜਾ ਦੇਣਾ। ਮੈਂ ਹੁਣ ਫੇਰ ਪੈਨਸ਼ਨ ਵੰਡਾਂਗਾ, ਜਿੰਨੇ ਰੋਕਣਾ ਮੈਨੂੰ ਰੋਕ ਕੇ ਦਿਖਾ ਲਵੇ। ਮੈਂ ਹਰ ਮਹੀਨੇ ਪੈਨਸ਼ਨ ਵੰਡਾਂਗਾ। ਜਿਹੜੇ ਮੇਰੀ ਸੇਵਾਵਾਂ ਚੱਲ ਰਹੀਆਂ ਲੋਕ ਭਲਾਈ ਟਰਸਟ ਦੀ, ਉਹ ਮੈਂ ਕਰੂੰਗਾ। ਤੁਸੀਂ ਜੋ ਕਰਨਾ ਸਰਕਾਰ ਨੂੰ ਤੁਹਾਡੇ ਰਾਹੀਂ ਕਹਿਣਾ, ਮੇਰਾ ਕਰ ਲਓ ਜੋ ਤੁਸੀਂ ਕਰਨਾ।
ਜਗਦੀਸ਼ ਕੁਮਾਰ
ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ, ਜਿਵੇਂ ਯੂਕੇ, ਯੂਐਸ, ਕੈਨੇਡਾ ਜਾਂ ਫਿਰ ਜਰਮਨੀ, ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ। First time ever in Rajpura, ten plus international university ਦੇ ਐਕਸਪਰਟ ਹੋਣਗੇ ਥਿਕਸ ਵਿੱਚ, ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ, ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ the spot assess ਕਰਨਗੇ। ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕ ਹੀ ਦਿਨ।
ਚੰਗਿਆਂ ਦੇ ਕੱਢਤੇ ਮੈਂ ਭੁੱਲ ਕੇ ਨਾ ਪਾਲੀ, ਅੱਖਾਂ ਪੱਕੀਆਂ ਬੰਦ ਕਰਾਦਾ, ਅੱਖ ਨਾ ਮਲਾ।
ਤੇ ਇੱਕ ਹੋਰ ਗੱਲ, ਜੋ ਵੀ ਸਟੂਡੈਂਟ ਉਸ ਦਿਨ ਰਿਟੇਨ ਹੋਏਗਾ, ਥਿਕਸ ਉਹਨਾਂ ਤੋਂ ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕਰੇਗਾ। ਜੀ, ਬਿਲਕੁਲ ਸਹੀ ਸੁਣਿਆ, ਨੋ ਪ੍ਰੋਸੈਸਿੰਗ ਫੀਸ। ਵਧੇਰੀ ਜਾਣਕਾਰੀ ਲਈ ਵਿਜ਼ਿਟ ਕਰੋ ਥਿਕਸ ਇਮੀਗ੍ਰੇਸ਼ਨ ਜਾਂ ਫਿਰ ਕਾਲ ਕਰੋ ਨੀਚੇ ਦਿੱਤੇ ਗਏ ਨੰਬਰਾਂ ਤੇ।
ਇੱਕ ਸੜਕ ਨਾ ਲੱਗੀ ਦੂਜੀ ਫੋਰ ਬਾਈ ਫੋਰ ਲੋਕੀ ਕਰੇ।